ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਇੱਕ babyset ਲੈ ਕੇ ਆਈ ਹਾਂ। ਇੱਕ babyset ਹੈ ਇਹ, ਜਿਹੜਾ ਕਿ ਬੜਾ ਹੀ ਸੌਖੇ ਤਰੀਕੇ ਨਾਲ ਬਣਾਇਆ ਹੋਇਆ। ਕਲਰ ਕੰਬੀਨੇਸ਼ਨ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਲਾਈਟ ਜਿਹਾ ਯੈਲੋ ਕਲਰ ਹੈ, ਡਾਰਕ ਯੈਲੋ ਨਹੀਂ ਹੈ। Light yellow plus light purple colour. ਦੇਖੋ, ਲਾਈਟ ਯੈਲੋ ਤੇ ਲਾਈਟ ਪਰਪਲ ਕਲਰ ਦਾ ਕੰਬੀਨੇਸ਼ਨ ਹੈ ਤੇ ਜਿਹੜੀ wool ਅਸੀਂ ਲਾਈ ਹੋਈ ਹੈ, ਉਹ ਫੈਦਰ ਵਾਲੀ wool ਹੈ। ਉਹਦੇ ਨਾਲ ਇਹ ਸਾਡਾ ਇਹ ਪੂਰਾ ਹੀ ਸੈੱਟ ਅਸੀਂ ਮੈਂ ਬੁਣਿਆ ਹੋਇਆ। ਇਹਦੀ ਦੇਖੋ ਕਾਰਡੀਗਨ ਜਿਹੜੀ ਕਿ ਵੀ ਸ਼ੇਪ ਬਣੀ ਹੈ, ਬਣਾਈ ਹੋਈ ਹੈ। ਗਲਾ ਦੇਖੋ ਵੀ ਸ਼ੇਪ ਹੈ, ਠੀਕ ਹੈ। ਤੇ ਇਹਦੀ ਛੋਟੀ ਛੋਟੀ ਜਿਹੀਆਂ ਦੇਖੋ ਨਿਊ ਬੋਰਨ ਬੇਬੀ ਦੀਆਂ ਸੌਕਸ ਆ ਦੇਖੋ। ਤੇ ਇਹ ਦੇਖੋ ਟੋਪੀ, ਇਹ ਵੀ ਨਿਊ ਬੋਰਨ ਬੇਬੀ ਦੀ ਹੈ। ਬਹੁਤ ਹੀ ਆਸਾਨ ਤਰੀਕੇ ਨਾਲ, ਬੜੇ ਹੀ ਈਜ਼ੀ ਤਰੀਕੇ ਨਾਲ ਇਹ ਵਾਲਾ sweater ਅਸੀਂ ਸੈੱਟ ਬੁਣਿਆ ਹੋਇਆ ਤੇ beginners ਵੀ ਇਹਨੂੰ ਆਰਾਮ ਨਾਲ ਬਣਾ ਸਕਦੇ ਆ। ਤਾਂ ਫਿਰ ਕਰੋ, ਚੁੱਕੋ ਸਲਾਈਆਂ ਤੇ ਬਣਾਓ ਇਹਨੂੰ ਸੌਖੇ ਜਿਹੇ ਆਪਣੇ babyset ਨੂੰ। ਇਹਦੇ 'ਚ ਜਿਹੜਾ ਪੈਟਰਨ ਪਾਇਆ ਦੇਖੋ ਵੀ ਬਿਲਕੁਲ ਹੀ ਸੌਖਾ ਜਿਹਾ ਪੈਟਰਨ ਆ। ਦੇਖੋ, ਇੱਕ ਕੁੰਡਾ ਬੁਣਿਆ, ਇੱਕ ਬਗੈਰ ਬੁਣਿਆ ਚੁੱਕਿਆ, ਇੱਕ ਬੁਣਿਆ, ਇੱਕ ਬਗੈਰ ਬੁਣਿਆ ਚੁੱਕਿਆ, ਇੱਕ ਬੁਣਿਆ, ਇੱਕ ਬਗੈਰ ਬੁਣਿਆ ਚੁੱਕਿਆ। ਇੱਦਾਂ ਹੀ ਅਸੀਂ ਆਪਣੀਆਂ ਸਾਰੀਆਂ ਰੋਹ ਪਾਈਆਂ ਹੋਈਆਂ ਨੇ। ਆ ਦੇਖੋ, ਹੋਰ ਕੁਝ ਵੀ ਨਹੀਂ ਇਸ 'ਚ ਕੀਤਾ ਹੋਇਆ। ਦੇਖੋ, ਡਿਜ਼ਾਈਨ ਤਾਂ ਆਪਾਂ ਅੱਗੇ ਸਟੈਪ ਬਾਈ ਸਟੈਪ ਸਿੱਖ ਲਵਾਂਗੇ। ਤਾਂ ਪਹਿਲਾਂ ਆਪਾਂ ਦੇਖ ਲਈਏ ਵੀ ਅਸੀਂ ਕੈਪ ਕਿੱਦਾਂ ਬਣਾਈ ਹੈ। ਕੈਪ ਅਸੀਂ ਦੇਖੋ ਨੀਚੇ ਸ਼ੁਰੂ ਕਰਕੇ ਬਣਾਈ ਹੈ। ਨੀਚੇ ਸ਼ੁਰੂ ਕਰਕੇ ਉੱਪਰ ਜਾ ਕੇ ਬਸ ਇਹਦੀ ਆ ਦੇਖੋ ਕੁੰਡੇ ਘਟਾਉਂਦੇ ਗਏ ਅਸੀਂ। ਇੱਥੇ ਆ ਕੇ ਅਸੀਂ ਕੁੰਡੇ ਘਟਾਏ ਹੋਏ। ਚਲੋ ਪਹਿਲਾਂ ਕੈਪ ਦੀ ਫੁੱਲ ਡਿਟੇਲ ਆਪਾਂ ਦੇਖ ਲੈਂਦੇ ਹਾਂ। ਨੀਚੋਂ ਅਸੀਂ 70 ਕੁੰਡੇ ਪਾਏ ਹੋਏ। 70 ਕੁੰਡੇ ਪਾ ਕੇ ਅਸੀਂ ਆ ਸਿਰਫ ਪੁੱਠੀਆਂ ਪੁੱਠੀਆਂ ਸਲਾਈਆਂ ਦਾ 1 2 3 4 5 6 8, 8 ਸਲਾਈਆਂ ਅਸੀਂ ਪੁੱਠੀਆਂ ਪੁੱਠੀਆਂ ਪਾ ਲਈਆਂ। ਉਸ ਤੋਂ ਬਾਅਦ ਅਸੀਂ ਆ ਦੇਖੋ ਪੁੱਠੀ ਸਿੱਧੀਆਂ ਦੀ 4 ਸਲਾਈਆਂ ਪਾ ਲਈ। ਉਸ ਤੋਂ ਬਾਅਦ ਇਹ ਵਾਲਾ ਪੈਟਰਨ ਪਾਇਆ ਹੋਇਆ। ਪੈਟਰਨ ਦੀਆਂ 2 4 6 8 10 ਸਲਾਈਆਂ ਪਾ ਕੇ ਉਸ ਤੋਂ ਬਾਅਦ ਉੱਪਰ ਪਲੇਨ ਹੀ ਬਣਾਇਆ ਦੇਖੋ, ਠੀਕ ਹੈ। ਇੱਥੋਂ ਇੱਥੇ ਤੱਕ ਮੈਂ 9 ਇੰਚ ਬੁਣਿਆ ਹੋਇਆ। ਤੁਸੀਂ ਘੱਟ ਵੱਧ ਆਪਣੇ ਜਿਸ ਹਿਸਾਬ ਨਾਲ ਤੁਸੀਂ ਸਾਈਜ਼ ਬਣਾਉਣਾ ਉਸ ਹਿਸਾਬ ਨਾਲ ਕਰ ਸਕਦੇ ਹੋ। 9 ਇੰਚ ਬਣਨ ਤੋਂ ਬਾਅਦ ਦੇਖੋ ਸੌਖੇ ਤਰੀਕੇ ਦੇ ਨਾਲ ਇੱਥੋਂ ਦੇਖੋ 1 2 3, ਤਿੰਨ ਜਗ੍ਹਾ ਸੇ ਇਹਨੂੰ ਇੱਥੇ ਘਟਾਇਆ ਹੋਇਆ ਤੇ ਇੱਕ ਅਸੀਂ ਪਿੱਛੇ, ਠੀਕ ਹੈ। ਇੱਕ ਅਸੀਂ ਇੱਥੋਂ ਘਟਾਈ ਜਾਣਾ ਤੇ ਤਿੰਨ ਜਗ੍ਹਾ ਇੱਥੇ, ਇੱਥੇ ਤਿੰਨ ਦਾ ਇੱਕ ਕਰ ਲੈਣਾ, ਇੱਥੇ ਤਿੰਨ ਦਾ ਇੱਕ ਕਰ ਲੈਣਾ, ਇੱਥੇ ਤਿੰਨ ਦਾ ਇੱਕ ਕਰ ਲੈਣਾ ਤੇ ਪਿੱਛੇ ਦੋਨਾਂ ਸਾਈਡਾਂ ਤੋਂ 2 ਦਾ 1 ਤੇ 2 ਦਾ 1 ਕਰੀ ਜਾਣਾ, ਕਿਉਂਕਿ ਇੱਧਰ ਵੀ 2 ਦਾ 1 ਕਰਾਂਗੇ, ਇੱਧਰ ਵੀ 2 ਦਾ 1 ਕਰਾਂਗੇ, ਤਾਂ ਇਹਦੇ ਨਾਲ ਸਾਡਾ ਇੱਕ ਕੁੰਡਾ ਇੱਧਰੋਂ ਤੇ ਇੱਕ ਕੁੰਡਾ ਇੱਧਰੋਂ ਕੱਟ ਗਿਆ। ਤੇ ਇੱਥੇ ਅਸੀਂ 3 ਦਾ 1 ਕਰ ਰਹੇ ਹਾਂ, ਇੱਕ ਕੁੰਡਾ ਇੱਧਰੋਂ, ਇੱਕ ਕੁੰਡਾ ਇੱਧਰੋਂ, ਫਿਰ ਇੱਦਾਂ 3 ਦਾ 1, 3 ਦਾ 1, ਇੱਦਾਂ ਕਰਕੇ ਅਸੀਂ ਇਹਨਾਂ ਨੂੰ ਘਟਾਇਆ ਹੋਇਆ ਆ। ਦੇਖੋ, ਤੁਸੀਂ ਇਹਦੇ 1 2 3 4 ਹਿੱਸੇ ਬਰਾਬਰ ਕਰ ਲੈਣੇ ਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਦਾਂ ਹੀ ਇਹਨੂੰ ਘਟਾਉਂਦੇ ਜਾਣਾ, ਹੋਰ ਕੁਝ ਵੀ ਨਹੀਂ ਕਰਨਾ। ਦੇਖੋ, ਜਦੋਂ ਤੁਹਾਡੇ ਸਾਰੇ ਹੀ ਕੁੰਡੇ ਖਤਮ ਹੋ ਜਾਣਗੇ, ਸਿਰਫ 4 ਕੁੰਡੇ ਰਹਿ ਜਾਣਗੇ, ਤਾਂ ਚਾਰਾਂ ਕੁੰਡਿਆਂ ਨੂੰ ਅਸੀਂ ਇਕੱਠਾ ਹੀ ਸਿਲਾਈ 'ਚ ਪਾ ਕੇ ਬੰਦ ਕਰ ਦੇਣਾ। ਉਸ ਤੋਂ ਬਾਅਦ ਅਸੀਂ ਇੱਥੋਂ ਇੱਥੋਂ ਲੱਗ ਕੇ ਇਹਨੂੰ, ਆ ਦੇਖੋ, ਇੱਥੋਂ ਸਿਲਿਆ ਹੋਇਆ, ਦੇਖੋ ਇੱਥੋਂ ਲੱਗ ਕੇ ਇੱਥੇ ਤੱਕ ਅਸੀਂ ਇਹਨੂੰ ਸਿਲ ਲੈਣਾ ਤੇ ਸਾਡੀ ਦੇਖੋ ਵਧੀਆ ਜੀ ਕੈਪ ਬਣ ਕੇ ਤਿਆਰ ਹੋ ਗਈ। ਦੇਖੋ ਸਟ੍ਰੈਚੇਬਲ ਕੈਪ ਹੈ ਦੇਖੋ, ਤੇ ਬੜੇ ਆਰਾਮ ਨਾਲ ਬੱਚੇ ਦੇ ਸਿਰ ਤੇ ਆ ਜਾਣੀ ਹੈ ਔਰ ਨਿਊ ਬੋਰਨ ਬੇਬੀ ਲਈ ਇਹ ਪਰਫੈਕਟ ਸਾਈਜ਼ ਹੈ। ਹੁਣ ਆਪਾਂ ਬਣਾਉਂਦੇ ਹਾਂ ਜੁਰਾਬਾਂ। ਨਿੱਕੇ ਨਿੱਕੇ ਜਿਹੇ ਛੋਟੇ ਜਿਹੇ ਦੇਖੇ ਬੂਟੂ ਬਣਾਏ, ਬਹੁਤ ਹੀ ਸੌਖੇ ਤਰੀਕੇ ਨਾਲ ਬਣੇ ਹੋਏ ਬੂਟੂ ਹੈ। ਆ ਦੇਖੋ ਕੁਛ ਵੀ ਨਹੀਂ ਕੀਤਾ ਹੋਇਆ, ਨਿੱਕੂ ਜਿਹੇ ਬੂਟੂ ਹੈ। ਆ ਦੇਖੋ ਹੈ ਨਾ ਕਿੰਨੇ ਪਿਆਰੇ ਲੱਗਦੇ, ਕੁਈਟ ਕੁਈਟ ਕੁੱਟੂ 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 ਜੇ ਕੁਕਰੂ ਕੁਕਰੂ ਲਈ, ਛੋਟੇ ਛੋਟੇ ਜਿਹੇ ਬੱਚੇ ਦੇ ਲਈ ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਹੈਗੇ। ਫਿਰ ਤੇ ਆਪਾਂ ਹੁਣ ਇਹ ਦੇਖਦੇ ਵੀ ਅਸੀਂ ਇਹ ਕਿੱਦਾਂ ਬਣਾਏ ਹੋਏ। ਸ਼ੁਰੂ ਕੀਤਾ ਸੀ ਨੀਚੇ ਤੋਂ, ਅਸੀਂ ਇੱਥੋਂ ਸ਼ੁਰੂ ਕੀਤੇ ਹੋਏ ਆ। ਮੈਂ ਥਾਂ ਹੀ ਤੁਹਾਨੂੰ ਪੁੱਠਾ ਕਰਕੇ ਦਿਖਾ ਰਹੀ ਹਾਂ ਵੀ ਇੱਥੋਂ ਸ਼ੁਰੂ ਕੀਤੇ ਹੋਏ ਆ ਅਸੀਂ ਇਹ ਵਾਲੇ। ਇੱਥੋਂ ਅਸੀਂ 30 ਕੁੰਡੇ ਪਾ ਲੈਣੇ ਆ। 30 ਕੁੰਡੇ ਪਾ ਕੇ ਅਸੀਂ ਸਿਲਾਈਆਂ ਬੁਣ ਲੈਣੀਆਂ, ਸਿੱਧੀਆਂ ਸਿੱਧੀਆਂ ਬਣਾ ਲਓ ਚਾਹੇ ਪੁੱਠੀਆਂ ਪੁੱਠੀਆਂ ਬਣਾ ਲਓ। 1 2 3 4 5 6 7 8 9 10, 10 ਸਿਲਾਈਆਂ ਅਸੀਂ ਸਿੱਧੀਆਂ ਸਿੱਧੀਆਂ ਪੁੱਠੀਆਂ ਪੁੱਠੀਆਂ ਪਾ ਲੈਣੀਆਂ। 10 ਸਿਲਾਈਆਂ ਪਾਉਣ ਤੋਂ ਬਾਅਦ ਅਸੀਂ ਆਹ ਦੇਖੋ ਫਿਰ ਡਿਜ਼ਾਈਨ ਦਾ ਇੱਕ ਪੈਟਰਨ ਪਾਇਆ ਹੋਇਆ। ਜਦੋਂ ਅਸੀਂ ਡਿਜ਼ਾਈਨ ਦਾ 10 ਸਿਲਾਈਆਂ ਪਾਉਣ ਤੋਂ ਬਾਅਦ ਪੈਟਰਨ ਸ਼ੁਰੂ ਕੀਤਾ ਤੇ ਨਾਲ ਹੀ ਅਸੀਂ ਇੱਥੇ ਸੈਂਟਰ 'ਚ, ਕਿਉਂਕਿ ਤੁਹਾਨੂੰ ਦੱਸਿਆ ਵੀ ਅਸੀਂ 15 15 30 ਕੁੰਡੇ ਪਾਏ ਹੋਏ ਨਾ, ਤਾਂ ਅਸੀਂ ਸੈਂਟਰ 'ਚ ਇੱਥੇ 3 ਦਾ 1 ਕਰਨਾ ਸ਼ੁਰੂ ਕਰ ਦੇਣਾ। ਦੇਖੋ ਜਦੋਂ ਪੈਟਰਨ ਪਾਣਾ ਨਾਲ ਹੀ ਆ ਦੇਖੋ ਇੱਥੋਂ 3 ਦਾ 1 3 ਦਾ 1 ਕਰਦੇ ਜਾਣਾ ਤੇ ਉੱਪਰ ਜਦੋਂ ਸਾਡੇ 20 ਕੁੰਡੇ ਰਹਿ ਗਏ ਤਾਂ ਸਾਰੇ ਮੈਂ ਇਕੱਠੇ ਬੰਦ ਕਰਤੇ ਹੋਏ ਆ ਦੇਖੋ। ਤੇ ਇੱਥੇ ਡੋਰੀ ਲਈ ਮੈਂ ਜਾਲੀ ਪਾਈ ਹੋਈ ਹੈ ਤੇ ਪੈਟਰਨ ਸੇਮ ਇੱਦਾਂ ਹੀ ਜਿੱਦਾਂ ਸਾਰੀ ਜਗ੍ਹਾ ਪਾਇਆ ਉਹੀ ਸੇਮ ਪੈਟਰਨ ਪਾਇਆ ਹੋਇਆ ਤੇ ਬਿਲਕੁਲ ਛੋਟੇ ਜਿਹੇ ਬਣਾਏ ਆ। ਦੇਖੋ ਮੈਂ ਸੇਮ ਇਹ ਇੱਕੋ ਤਰ੍ਹਾਂ ਦੇ ਨਾਲ ਦੋਨੇ ਬੂਟ ਬਣ ਜਾਂਦੇ ਨੇ। ਇਸ ਤੋਂ ਬਾਅਦ ਆ ਦੇਖੋ ਡੋਰੀ ਪਾ ਕੇ crochet ਨਾਲ ਮੈਂ ਡੋਰੀ ਬੁਣ ਕੇ ਪਾਈ ਹੋਈ ਹੈ ਤੇ ਅੱਗੇ ਵੀ ਜਿਹੜੇ ਬਣਾਏ ਹੋਏ ਆ ਗੋਲ ਗੋਲ ਜਿਹੇ ਵੀ crochet ਨਾਲ ਸਿੰਪਲ ਹੀ ਬਣਾ ਕੇ ਕੀਤਾ ਹੋਇਆ, ਕੁਝ ਵੀ ਨਹੀਂ ਜ਼ਿਆਦਾ ਇਸ 'ਚ ਵਰਕ ਕੀਤਾ ਹੋਇਆ, ਬਿਲਕੁਲ ਸਿੰਪਲ ਚਾਹੇ ਸੈੱਟ ਮੈਂ ਬਣਾਇਆ ਹੋਇਆ ਤੇ ਬਹੁਤ ਹੀ ਸੌਖਾ ਸੈੱਟ ਹੈ। ਆਹ ਦੇਖੋ ਹੁਣ ਆ ਗਏ ਅਸੀਂ ਆਪਣੇ ਕਾਰਡੀਗਨ ਵੱਲ। ਕਾਰਡੀਗਨ ਦਾ ਦੇਖੋ ਇਹ ਥੋੜੀ ਕੋਟੀ ਮੈਂ ਥੋੜੀ ਬੜੀ ਬਣਾਈ ਹੋਈ ਹੈ। ਤੁਸੀਂ ਅਗਰ ਬਿਲਕੁਲ ਪਰਫੈਕਟ ਨਿਊਬੋਰਨ ਦਾ ਸਾਈਜ਼ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਸ 'ਚ ਇੱਕ ਵਾਲਾ ਇਹ ਘੱਟ ਕਰ ਦੇਣਾ। ਜੋ 35 ਕੁੰਡੇ ਪਾਏ, 35 ਕੁੰਡੇ ਪਾ ਕੇ ਬਾਰਡਰ ਬੁਣਿਆ। ਬਾਰਡਰ ਦੇਖੋ ਸਿੰਪਲ ਬਾਰਡਰ ਹੈ। ਦੇਖੋ ਬਾਰਡਰ ਕਿੱਦਾਂ ਬੁਣਿਆ ਹੈ, ਬਾਰਡਰ ਵੀ ਕੁਝ ਅਲੱਗ ਤਰੀਕੇ ਨਾਲ, ਸਿੱਧਾ ਪੁੱਠਾ ਸਿੱਧੀ ਸਿਲਾਈ 'ਚ ਪਾ ਲੈਣਾ ਤੇ ਪੁੱਠੀ ਸਿਲਾਈ ਪੂਰੀ ਪੁੱਠੀ ਪਾ ਲੈਣੀ, ਫਿਰ ਸਿੱਧਾ ਪੁੱਠਾ ਪਾ ਲੈਣਾ ਸਿੱਧੀ ਸਿਲਾਈ 'ਚ, ਪੁੱਠੀ ਸਿਲਾਈ ਪੂਰੀ ਪੁੱਠੀ, ਇੱਦਾਂ ਕਰਦੇ ਹੋਏ ਬਾਰਡਰ ਬੁਣਿਆ ਹੋਇਆ। ਫਿਰ ਆ ਦੇਖੋ ਇੱਦਾਂ ਹੀ ਇਹ ਦੋ ਰੰਗ 'ਚ ਸਾਰੀਆਂ ਅਸੀਂ ਇਹਨੂੰ ਬੁਣਦੇ ਚਲੇ ਗਏ।
ਮੈਂ ਇਹਦੀ ਬਾਰਡਰ ਤੋਂ ਬਾਅਦ ਲੰਬਾਈ 9 ਇੰਚ ਕੀਤੀ ਹੋਈ ਹੈ। ਅਗਰ ਤੁਸੀਂ ਨਿਊ ਬੋਰਨ ਦਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਰਡਰ ਸਮੇਤ 9 ਇੰਚ ਕਰ ਲੈਣੀ ਹੈ। 1 ਇੰਚ ਦੀ ਪੱਟੀ ਹੈ, ਇਹ ਅਸੀਂ ਘੱਟ ਕਰ ਦੇਣੀ। 1-1 ਇੰਚ ਦੀ ਸਾਡੀ ਇਹ ਪੱਟੀਆਂ ਬਣ ਕੇ ਆਈਆਂ ਹੋਈਆਂ ਨੇ। ਤੁਸੀਂ ਜਿਸ ਸਾਈਜ਼ ਦਾ ਬਣਾਉਣਾ ਚਾਹੁੰਦੇ ਹੋ, ਇਹ ਤਕਰੀਬਨ 1.5 ਸਾਲ ਦੇ ਬੱਚੇ ਦੇ ਆਰਾਮ ਨਾਲ ਆ ਜਾਣੀ ਹੈ। ਪਰ ਹਾਂ, ਅਗਰ ਤੁਸੀਂ ਇਸ ਤੋਂ ਛੋਟਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਪੱਟੀਆਂ ਆਪਣੀਆਂ ਕੱਟ ਕਰ ਦੇਣੀਆਂ। ਇਹ ਤਾਂ perfect new born baby size ਹੈ ਤੇ ਇਹ ਥੋੜੀ ਮੈਂ ਬੜੀ ਬਣਾ ਲਈ ਹੋਈ ਹੈ। ਪਰ ਹਾਂ, ਅਗਰ ਤੁਸੀਂ ਨਿਊ ਬੋਰਨ ਲਈ ਬਣਾਉਣਾ ਚਾਹੁੰਦੇ ਹੋ, ਤੁਹਾਨੂੰ ਮੈਂ ਬਾਰ-ਬਾਰ ਦੱਸ ਰਹੀ ਹਾਂ, ਤਾਂ ਅਸੀਂ ਇੱਕ ਪੱਟੀ ਇਹ ਘੱਟ ਕਰ ਦੇਣੀ ਤਾਂ ਸਾਡਾ ਨਿਊ ਬੋਰਨ ਦਾ ਪਰਫੈਕਟ ਸਾਈਜ਼ ਆ ਜਾਣਾ। ਨੀਚੇ ਕੁੰਡੇ ਤੁਸੀਂ ਇੰਨੇ ਹੀ ਰੱਖ ਲਓ ਕਿਉਂਕਿ ਬੱਚਿਆਂ ਨੂੰ ਥੋੜੀ ਖੁੱਲੀ ਹੀ ਠੀਕ ਲੱਗਦੀ ਹੈ। ਇਸ ਤੋਂ ਬਾਅਦ ਦੇਖੋ, ਮੋਢੇ ਦੀ ਕਟਾਈ ਕੀਤੀ ਹੋਈ ਹੈ ਮੈਂ 3 2 1 ਤੇ ਨਾਲ ਹੀ ਅਸੀਂ ਆਦੀ ਗਲੇ ਦੀ ਕਟਿੰਗ ਸ਼ੁਰੂ ਕਰ ਲਈ। ਦੇਖੋ, ਗਲੇ ਦੀ ਕਟਿੰਗ ਇੱਕ ਆਪਾਂ ਪਹਿਲੀ ਸਿਲਾਈ 'ਚ ਇੱਕ ਰੱਖ ਲੈਣਾ, ਫਿਰ ਹਰ ਸਿੱਧੀ ਸਿਲਾਈ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ। ਦੇਖੋ, ਸਾਰੀ ਜਗ੍ਹਾ ਘਟਾਉਂਦੇ ਗਏ ਉੱਪਰ ਤੱਕ ਆ। ਦੇਖੋ, ਇੱਥੋਂ ਲਾ ਕੇ ਇੱਥੇ ਤੱਕ ਹਰ ਸਿੱਧੀ ਸਿਲਾਈ ਅਸੀਂ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ। ਸੇਮ ਇੱਦਾਂ ਹੀ ਦੋਨਾਂ ਸਾਈਡਾਂ ਤੇ ਅਸੀਂ ਕਟਿੰਗ ਕਰਨੀ ਹੈ। ਸੇਮ ਕਟਿੰਗ ਹੁੰਦੀ ਹੈ ਵੀ ਸ਼ੇਪ ਦੀ ਤੇ ਇੱਦਾਂ ਹੀ ਪਹਿਲਾਂ ਇੱਕ ਸਾਈਡ ਅਸੀਂ ਬੁਣ ਲੈਣੀ ਹੈ ਵੀ ਸ਼ੇਪ ਦਾ ਕਰਕੇ ਤੇ ਫਿਰ ਅਸੀਂ ਦੂਜੀ ਸਾਈਡ ਬੁਣ ਲੈਣੀ ਹੈ। ਮੈਂ ਅੱਗੇ ਇੱਕ ਵੀਡੀਓ ਬਣਾ ਰਹੀ ਹਾਂ, ਉਸ 'ਚ ਮੈਂ ਤੁਹਾਨੂੰ ਪੂਰਾ ਹੀ ਵੀ ਗਲਾ ਇਹ ਬੁਣ ਕੇ ਦੱਸੂੰਗੀ। ਇਸ 'ਚ ਸਿਰਫ ਤੁਹਾਨੂੰ ਮੈਂ ਪਰਫੈਕਟ ਮੋਟਾ ਮੋਟਾ ਹੀ ਦੱਸ ਰਹੀ ਹਾਂ। ਇਸ ਵਾਸਤੇ ਤੀਰੇ ਦੇ ਕੁੰਡੇ ਰੱਖ ਲਏ ਹੋਏ, ਜਿੰਨੇ ਤੁਹਾਨੂੰ ਚਾਹੀਦੇ ਆ ਰੱਖ ਲਓ, ਕਿਉਂਕਿ ਇਹਦੇ ਮੈਂ ਰੱਖੇ ਹੋਏ ਆ ਜੀ 1 2 3 4 5 6 7 8 9 10 11 15। ਤਕਰੀਬਨ ਅਸੀਂ 15 20 ਇੰਨੇ ਕੁ ਹੀ ਕੁੰਡੇ ਰੱਖਦੇ ਹੁੰਦੇ ਆ ਤੀਰੇ ਦੇ। ਆ ਦੇਖੋ, ਬਾਕੀ ਅਸੀਂ ਸਾਰਾ ਵੀ ਗਲਾ ਦਾ ਕਟਾਤਾ, ਪਰ ਵੀ ਗਲਾ ਥੋੜਾ ਮੈਂ ਇਹ ਡੀਪ ਤੋਂ ਸ਼ੁਰੂ ਕੀਤਾ ਤਾਂ ਕਿ ਦੇਖੋ ਬੱਚੇ ਦੇ ਆਰਾਮ ਨਾਲ ਆ ਜਾਵੇ। ਆ ਦੇਖੋ, ਪਿਛਲਾ ਪੱਲਾ ਵੀ ਸਿੰਪਲ 70 ਕੁੰਡੇ ਪਾ ਕੇ ਬੁਣ ਲੈਣਾ ਤੇ ਉੱਪਰ ਜਾ ਕੇ ਇੱਥੇ 3 2 1 ਦੀ ਕਟਾਈ ਪਾ ਦੇਣੀ ਹੈ ਤੇ ਉੱਪਰ ਜਾ ਕੇ ਅਸੀਂ ਇਹਨੂੰ ਮੋਢੇ ਦੇ ਨਾਲ ਮੋਢਾ ਜੋੜ ਲੈਣਾ ਤੇ ਆਹ ਗਲੇ ਦੇ ਕੁੰਡੇ ਇੱਦਾਂ ਹੀ ਛੱਡ ਕੇ ਜਦੋਂ ਅਸੀਂ ਗਲੇ ਦੇ ਕੁੰਡੇ ਚੁੱਕਣੇ ਤੇ ਨਾਲ ਹੀ ਇਹ ਚੁੱਕ ਲੈਣੇ। ਬਾਹਾਂ ਵੀ ਦੇਖੋ, ਬਾਹਾਂ ਦੇ 25 ਕੁੰਡੇ ਪਾ ਕੇ ਨੀਚੋਂ ਸ਼ੁਰੂ ਕੀਤੀ ਹੋਈ ਹੈ ਤੇ ਫਿਰ ਉਹੀ ਹਰ 6ਵੀਂ ਸਿਲਾਈ, ਚੌਥੀ ਸਿਲਾਈ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਤੇ ਜਦੋਂ ਇੱਥੇ ਸਾਡੇ ਮੈਂ ਇੱਥੇ ਉੱਪਰ ਇਹਦੇ ਕੁੰਡੇ ਕੀਤੇ ਹੋਏ ਆ 65 65 ਜਾਂ 70 ਦੇ ਵਿੱਚ ਤੁਸੀਂ ਕਰ ਲੈਣਾ। ਮੈਂ 65 ਕੁੰਡੇ ਕੀਤੇ ਆ ਕਿਉਂਕਿ ਆ ਦੇਖੋ ਗੱਫ ਜਿਹਾ ਪੈਟਰਨ ਹੈ ਇਹਦਾ ਵਧੀਆ ਜਿਹਾ ਤਾਂ। ਤੇ ਇੱਥੇ ਬਸ 3 2 1 ਘਟਾ ਕੇ ਤੇ ਫਿਰ 2 ਘਟਾ ਕੇ ਸਾਰੇ ਹੀ ਕੁੰਡੇ ਜੀ ਮੈਂ ਇਕੱਠੇ ਹੀ ਘਟਾਏ ਹੋਏ ਆ। ਨਹੀਂ ਤਾਂ ਤਕਰੀਬਨ ਜਿਹੜੇ ਬਾਕੀ ਮੈਂ ਮੋਢੇ ਬੁਣਦੇ ਉਸ 'ਚ ਮੈਂ ਤੁਹਾਨੂੰ ਦੱਸਿਆ ਬਾਹਾਂ 'ਚ 3 2 1 ਘਟਾ ਕੇ ਹਰ 2 2 2 ਕਰਕੇ ਇੱਦਾਂ ਘਟਾਉਂਦੀ ਜਾਂਦੀ ਹਾਂ। ਇਸ 'ਚ ਮੈਂ 3 2 1 ਘਟਾ ਕੇ ਸਾਰੀ ਬਾਂਹ ਇਕੱਠੀ ਘਟਾ ਲਈ ਕਿਉਂਕਿ ਇਹਦੇ ਤੀਰੇ ਤਾਂ ਮੈਂ ਕੁੰਡੇ ਥੋੜੇ ਜ਼ਿਆਦਾ ਰੱਖ ਲਏ ਸੀ, ਇਸ ਕਰਕੇ ਇਹ ਇੱਥੇ ਇਹ ਬਾਂਹ ਫਿੱਟ ਆ ਗਈ ਦੀ।
ਬਸ ਉਸ ਤੋਂ ਬਾਅਦ ਅਸੀਂ ਸਿਲਾਈ ਕਰ ਲੈਣੀ ਹੈ ਤੇ ਅਸੀਂ ਚੱਕ ਲੈਣੇ ਆ ਇਹਦੇ ਗਲੇ ਦੇ ਕੁੰਡੇ। ਗਲੇ ਦਾ ਕੁੰਡਾ ਚੁੱਕ ਕੇ ਮੈਂ ਸਿੰਪਲ ਹੀ ਗਲਾ ਬਣਾਇਆ ਹੈ ਵੀ। ਆ ਦੇਖੋ, ਸਿੰਪਲ ਕੁੰਡੇ ਨਾਲ ਹੀ ਇਹ ਕੁੰਡੇ ਕਟਾਏ ਹੋਏ ਨੇ। ਬਿਲਕੁਲ ਵੀ ਗਲਾ ਸਿੰਪਲ ਇਹਦਾ ਬਣਾਇਆ ਹੋਇਆ, ਕੁਝ ਵੀ ਨਹੀਂ ਕੀਤਾ ਹੋਇਆ। ਕੁੰਡੇ ਕਿੰਨੇ ਚੁੱਕੇ ਆ, ਇਹ ਆਪਾਂ ਹੁਣ ਦੇਖ ਲੈਂਦੇ। ਇੱਧਰੋਂ ਮੈਂ ਜੀ ਆ ਦੇਖੋ, ਇਹਦੇ 22 ਜੋੜ ਤੇ 22 ਜੋੜ ਇੱਧਰ ਤੇ ਪਿੱਛੇ ਵੀ ਸਾਡੇ 22 ਜੋੜ ਆ ਚੁੱਕੇ ਕੇ, ਕਿਉਂਕਿ ਇਹ ਮੈਂ ਬਣਾਇਆ ਹੋਇਆ। ਦੇਖੋ, ਇਹਨੂੰ 10 ਨੰਬਰ ਦੀ ਸਿਲਾਈ ਤੇ ਬਣਾ ਕੇ ਉੱਪਰੋਂ 12 ਨੰਬਰ ਦੀ ਸਿਲਾਈ ਨਾਲ ਮੈਂ ਬੰਦ ਕਰਤਾ ਹੋਇਆ, ਤਾਂ ਕਿ ਦੇਖੋ ਗਲਾ ਬੱਚੇ ਦੇ ਆਰਾਮ ਨਾਲ ਆ ਜਾਵੇ। ਦੇਖੋ, ਬਾਕੀ ਤੁਹਾਨੂੰ ਪਤਾ ਹੀ ਜਦੋਂ ਵੀ ਗਲਾ ਬਣਾਉਂਦੇ ਅਸੀਂ ਸੈਂਟਰ 'ਚ ਵੀ ਇੱਕ ਕੁੰਡਾ ਇੱਧਰੋਂ, ਇੱਕ ਕੁੰਡਾ ਇੱਧਰੋਂ ਲੈ ਕੇ ਅਸੀਂ ਘਟਾਉਂਦੇ ਜਾਂਦੇ। ਦੇਖੋ ਵੀ ਕਿੰਨੀ ਪਰਫੈਕਟ ਆਈ ਹੋਈ ਆ ਦੇਖੋ। ਚਲੋ, ਇਹ ਬਣ ਗਈ ਸਾਡੀ ਕੋਟੀ ਤੇ ਬਣ ਗਿਆ ਟੋਪੀ ਤੇ ਬਣ ਗਈ ਜਰਾਬਾਂ ਤੇ ਬੱਚਾ ਬਣ ਗਿਆ, ਬਚ ਗਿਆ ਸਾਡਾ ਠੰਡ ਤੋਂ। ਤਾਂ ਫਿਰ ਬਣਾਓ ਇਹ ਸੈੱਟ। ਅਗਰ ਤੁਸੀਂ ਕਿਸੇ ਨੂੰ, ਤੁਸੀਂ ਬਿਗਨਰਸ ਹੋ ਔਰ ਤੁਹਾਨੂੰ ਹਜੇ ਬਣਾਉਣਾ ਤੁਸੀਂ ਸਿੱਖਿਆ ਹੀ ਹੈ, ਤਾਂ ਵੀ ਤੁਸੀਂ ਇਹ ਸੈੱਟ ਨੂੰ ਆਰਾਮ ਨਾਲ ਬਣਾ ਕੇ ਕਿਸੇ ਨੂੰ ਗਿਫਟ ਕਰ ਸਕਦੇ ਹੋ, ਕਿਉਂਕਿ ਬਣਾਉਣਾ ਬਹੁਤ ਹੀ ਸੌਖੇ ਈਜ਼ੀ ਵੇ ਨਾਲ ਇਹ ਬਣਾਇਆ ਹੋਇਆ ਹੈ ਤੇ ਪੈਟਰਨ ਵੀ ਬਿਲਕੁਲ ਸੌਖਾ। ਪੈਟਰਨ ਤੁਹਾਨੂੰ ਦੱਸੀ ਜਾ ਰਹੀ ਹੈ ਮੈਂ। ਇੱਕ ਸਿਲਾਈ 'ਚ ਅਸੀਂ ਇੱਕ ਕੁੰਡਾ ਬੁਣ ਲੈਣਾ, ਇੱਕ ਬਗੈਰ ਬੁਣੇ ਚੁੱਕ ਲੈਣਾ, ਇੱਕ ਬੁਣ ਲੈਣਾ, ਇੱਕ ਬਗੈਰ। ਚਲੋ ਪੈਟਰਨ ਆਪਾਂ ਬਣਾ ਹੀ ਲੈਂਦੇ, ਬਣਾ ਕੇ ਦੇਖਦੇ ਵੀ ਅਸੀਂ ਪੈਟਰਨ ਇਹ ਕਿੱਦਾਂ ਬਣਾਇਆ ਹੋਇਆ। ਦੇਖੋ, ਇਸ ਪੈਟਰਨ ਪਾਉਣ ਲਈ ਮੈਂ ਪਹਿਲਾਂ ਥੋੜ੍ਹੇ ਜਿਹੇ ਪਲੇਨ ਸਿਲਾਈਆਂ ਪਾ ਲਈਆਂ, ਜਿੱਦਾਂ ਅਸੀਂ ਇਹ ਪਾਈਆਂ ਹੋਈਆਂ, ਠੀਕ ਹੈ। ਇਸ ਤੋਂ ਬਾਅਦ ਦੇਖੋ, ਅਸੀਂ ਦੂਜਾ ਕਲਰ ਸ਼ੁਰੂ ਕਰ ਲੈਣਾ। ਦੂਜੇ ਕਲਰ ਨਾਲ ਪਹਿਲੇ ਕੁੰਡੇ ਨੂੰ ਬੁਣ ਲਿਆ, ਇੱਕ ਨੂੰ ਬਗੈਰ ਬੁਣੇ ਚੁੱਕ ਲਿਆ, ਫਿਰ ਇੱਕ ਕੁੰਡੇ ਨੂੰ ਬੁਣ ਲਿਆ, ਇੱਕ ਨੂੰ ਬਗੈਰ ਬੁਣੇ ਚੁੱਕ ਲਿਆ। ਇੱਕ ਕੁੰਡਾ ਬੁਣ ਰਿਹਾ ਤੇ ਇੱਕ ਬਗੈਰ ਬੁਣਾ ਚੁੱਕ ਰਿਹਾ, ਫਿਰ ਇੱਕ ਬੁਣ ਲਿਆ, ਫਿਰ ਇੱਕ ਨੂੰ ਬਗੈਰ ਬੁਣੇ ਚੁੱਕ ਲਿਆ, ਫਿਰ ਇੱਕ ਬੁਣ ਲਿਆ, ਫਿਰ ਇੱਕ ਨੂੰ ਬਗੈਰ ਬੁਣੇ ਚੁੱਕ ਲਿਆ, ਇੱਕ ਬੁਣ ਲਿਆ, ਇੱਕ ਬਗੈਰ ਬੁਣੇ ਚੁੱਕ ਲਿਆ, ਇੱਕ ਬੁਣ ਲਿਆ ਤੇ ਇੱਕ ਬਗੈਰ ਬੁਣਿਆ ਚੁੱਕ ਲਿਆ। ਕਿਉਂਕਿ ਇੱਕ ਹੀ ਇੱਕ ਸਾਨੂੰ ਕੁੰਡੇ ਚਾਹੀਦੇ ਆ, ਤਾਂ ਇਸ ਕਰਕੇ ਇਸ 'ਚ ਤੁਹਾਨੂੰ ਕੋਈ ਕੁੰਡਿਆਂ ਦੀ ਟੈਨਸ਼ਨ ਨਹੀਂ ਵੀ ਅਸੀਂ ਕਿੰਨੇ ਕੁੰਡੇ ਰੱਖਣੇ। ਦੂਜੀ ਸਿਲਾਈ 'ਚ ਅਸੀਂ ਦੇਖੋ ਫਿਰ ਜਿਹੜੇ ਕੁੰਡੇ ਬੁਣੇ ਉਹਨਾਂ ਨੂੰ ਬੁਣ ਲੈਣਾ ਪੁੱਠੇ ਤੇ ਜਿਹੜਾ ਬਗੈਰ ਬੁਣੇ ਚੁੱਕਿਆ ਨੂੰ ਬਗੈਰ ਬੁਣੇ ਚੁੱਕ ਲੈਣਾ। ਐਦਾਂ ਹੀ ਅਸੀਂ ਪੂਰੀ ਪੁੱਠੀ ਸਿਲਾਈ ਪਾ ਲੈਣੀ ਹੈ। ਉਸ ਤੋਂ ਬਾਅਦ ਅਸੀਂ ਆ ਜਾਂਦੇ ਆਪਣੀ ਸਿੱਧੀ ਰੋ ਦੇ ਵਿੱਚ, ਕਿਉਂਕਿ ਤੁਹਾਨੂੰ ਥੋੜ੍ਹੇ ਜਿਹੇ ਕੁੰਡਿਆਂ ਤੇ ਹੀ ਮੈਂ ਪੈਟਰਨ ਪਾ ਕੇ ਦੱਸ ਰਹੀ ਹਾਂ, ਇਸ ਲਈ ਸਾਡਾ ਪੈਟਰਨ ਜਲਦੀ ਹੀ, ਵੀਡੀਓ ਜ਼ਿਆਦਾ ਲੰਬੀ ਨਹੀਂ ਹੋਊਗੀ ਤੇ ਜਲਦੀ ਜਲਦੀ ਸਾਡਾ ਪੈਟਰਨ ਬਣ ਜਾਣਾ। ਹੁਣ ਅਸੀਂ ਸਿੱਧੀ ਰੋ 'ਚ ਕੀ ਕਰਨਾ, ਜਿਹੜਾ ਅਸੀਂ ਦੂਜਾ ਕਲਰ ਲਗਾਇਆ ਸੀ ਇਹਦੇ ਨਾਲ ਅਸੀਂ ਪੂਰੀ ਦੀ ਪੂਰੀ ਰੋ ਬੁਣ ਲੈਣੀ ਹੈ। ਪੂਰੀ ਰੋ ਸਿੱਧੀ ਅਸੀਂ ਇਸੇ ਕਲਰ ਦੇ ਨਾਲ ਬੁਣ ਲੈਣੀ ਹੈ। ਦੇਖਿਆ ਹੈ ਨਾ ਸਿੰਪਲ ਜਿਹਾ ਡਿਜ਼ਾਈਨ, ਬਸ ਆਹੀ ਸਾਡਾ ਡਿਜ਼ਾਈਨ ਹੈ। ਇੱਦਾਂ ਹੀ ਅਸੀਂ ਹੁਣ ਦੂਜੇ ਕਲਰ ਨਾਲ ਬੁਣ ਲੈਣਾ। ਪਹਿਲਾਂ ਅਸੀਂ ਦੋ ਰੋ ਪਾ ਲੈਂਦੇ ਹਾਂ, ਕਿਉਂਕਿ ਥੋੜ੍ਹੇ ਹੀ ਕੁੰਡੇ ਪਾਏ, ਇਸ ਕਰਕੇ ਅਸੀਂ ਫਟਾਫਟ ਅਸੀਂ ਇਹ ਰੋ ਕੰਪਲੀਟ ਕਰ ਲੈਣੇ ਆ। ਪੁੱਠੀ ਰੋ ਦੇ ਵਿੱਚ ਅਸੀਂ ਪੂਰੀ ਪੁੱਠੀ ਇਸੇ ਕਲਰ ਦੇ ਨਾਲ। ਹੁਣ ਅਗਲੀ ਰੋ ਬੁਣਾਂਗੇ ਅਸੀਂ ਦੂਜੇ ਕਲਰ ਦੇ ਨਾਲ।
ਅਗਲੀ ਰੋ ਬੁਣਨੀ ਅਸੀਂ ਪਿੰਕ ਕਲਰ ਦੇ ਨਾਲ ਦੋ ਰੋ। ਦੋ ਅਸੀਂ ਪਹਿਲਾਂ ਉਹਨਾਂ ਪਾਈਆਂ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਉਹ, ਤੇ ਦੋ ਪਲੇਨ ਪਾ ਲਈਆਂ, ਤੇ ਫਿਰ ਦੋ ਹੁਣ ਅਸੀਂ ਪਿੰਕ ਦੇ ਪਲੇਨ ਪਾ ਲੈਣੀ ਹੈ। ਅਸੀਂ ਅਗਲੀ ਰੋ 'ਚ ਫਿਰ ਇੱਕ ਕੁੰਡਾ ਬੁਣ ਲੈਣਾ ਤੇ ਇੱਕ ਬਗੈਰ ਬੁਣਿਆ ਚੁੱਕ ਲੈਣਾ। ਆਹ ਦੇਖੋ, ਫਿਰ ਆ ਗਏ ਅਸੀਂ ਅਗਲੀ ਰੋ 'ਚ। ਅਗਲੀ ਰੋ 'ਚ ਫਿਰ ਅਸੀਂ ਅਗਲੇ ਕਲਰ ਨਾਲ ਪਾਵਾਂਗੇ। ਆ ਦੇਖੋ, ਜਿਹੜਾ ਕੁੰਡਾ ਅਸੀਂ ਪਹਿਲਾਂ ਬਗੈਰ ਬੁਣਿਆ ਚੁੱਕਿਆ, ਅਸੀਂ ਉਹੀ ਫਿਰ ਹੁਣ ਚੁੱਕਣਾ। ਆਹ ਵਾਲਾ ਜਿੱਦਾਂ ਪਹਿਲਾਂ ਅਸੀਂ ਇਹਨਾਂ ਬੁਣਿਆ ਹੋਇਆ, ਪਹਿਲੇ ਨੂੰ ਬੁਣ ਲਵਾਂਗੇ, ਦੂਜੇ ਨੂੰ ਬਗੈਰ ਬੁਣਿਆ ਫਿਰ ਬੁਣ ਲਵਾਂਗੇ, ਅਗਲਾ ਫਿਰ ਬਗੈਰ ਬੁਣਿਆ ਫਿਰ ਬੁਣ ਲੈਣਾ। ਇੱਦਾਂ ਹੀ ਇੱਕ ਕੁੰਡਾ ਬੁਣ ਲੈਣਾ, ਇੱਕ ਬਗੈਰ ਬੁਣਿਆ, ਇੱਕ ਕੁੰਡਾ ਬੁਣ ਲੈਣਾ, ਇੱਕ ਬਗੈਰ ਬੁਣਿਆ, ਇੱਕ ਕੁੰਡਾ ਬੁਣ ਲੈਣਾ, ਇੱਕ ਬਗੈਰ ਬੁਣਿਆ। ਲਾਸਟ 'ਚ ਫਿਰ ਸਾਡਾ ਬਗੈਰ ਬੁਣਿਆ ਆ ਗਿਆ। ਪੁੱਠੀ ਰੋ ਦੇ ਵਿੱਚ ਫਿਰ ਅਸੀਂ ਇੱਦਾਂ ਹੀ ਜਿਹੜੇ ਕੁੰਡੇ ਬੁਣੇ ਹੋਏ ਉਹਨਾਂ ਨੂੰ ਅਸੀਂ ਪੁੱਠਾ ਹੀ ਬੁਣ ਲੈਣਾ। ਪੁੱਠਾ ਬੁਣ ਲਿਆ, ਇਹਨੂੰ ਬਗੈਰ ਬੁਣਿਆ ਚੁੱਕ ਲਿਆ, ਫਿਰ ਪੁੱਠਾ ਬੁਣ ਲਿਆ, ਫਿਰ ਬਗੈਰ ਬੁਣਿਆ, ਫਿਰ ਪੁੱਠਾ, ਫਿਰ ਬਗੈਰ ਬੁਣਿਆ ਤੇ ਫਿਰ ਪੁੱਠਾ, ਫਿਰ ਬਗੈਰ ਬੁਣਿਆ, ਫਿਰ ਪੁੱਠਾ ਆ ਗਿਆ, ਫਿਰ ਸਾਡਾ ਬਗੈਰ ਬੁਣਿਆ ਤੇ ਫਿਰ ਪੁੱਠਾ, ਬਗੈਰ ਬੁਣਿਆ, ਪੁੱਠਾ। ਹੁਣ ਆ ਕੇ ਅਸੀਂ ਆਪਣੇ ਪੈਟਰਨ ਦੀ ਅਗਲੀ ਰੋ। ਪੈਟਰਨ ਦੀ ਅਗਲੀ ਰੋ ਫਿਰ ਅਸੀਂ ਮੈਰੂਨ ਕਲਰ ਦੇ ਨਾਲ ਹੀ ਦੋ ਰੋ ਪਾ ਲੈਣੀ ਹੈ। ਚਾਰ ਰੋ ਅਸੀਂ ਕਲਰ ਦੀ ਪਾ ਰਹੇ ਹਾਂ, ਚਾਰ ਰੋ ਅਸੀਂ ਕਲਰ ਦੀ ਪਾ ਰਹੇ, ਇਸ ਕਰਕੇ ਇਹ ਕਲਰ ਸਾਡੇ ਬਰਾਬਰ ਹੀ ਪੈ ਰਹੇ ਨੇ। ਤੇ ਸਿਰਫ ਜਿਹੜਾ ਸਾਡਾ ਐਕਸਟਰਾ ਉਹ ਹੈਗਾ, ਉਹ ਅਸੀਂ ਵਿੱਚ ਪਾਈਆਂ ਹੋਈਆਂ ਪੱਟੀਆਂ, ਮੀਨਸ ਕਿ ਪਲੇਨ ਹੀ ਸਿਲਾਈਆਂ ਪਾਈਆਂ ਹੋਈਆਂ, ਕਿਉਂਕਿ ਮੈਂ ਉਹ ਕਲਰ ਜ਼ਿਆਦਾ ਲਗਾਇਆ ਹੋਇਆ ਇਸ ਕਰਕੇ। ਆ ਦੇਖੋ, ਬਸ ਇਹ ਦੋ ਰੋ ਦੇ ਨਾਲ ਹੀ ਸਾਡਾ ਪੈਟਰਨ ਹੈ ਬਣ ਕੇ ਤਿਆਰ ਹੋ ਗਿਆ। ਬਸ ਇੱਦਾਂ ਹੀ ਅਸੀਂ ਇਹ ਪੈਟਰਨ ਬਾਰ-ਬਾਰ ਮੈਂ ਥੋੜ੍ਹੀ ਥੋੜ੍ਹੀ ਦੂਰ ਬਾਅਦ ਪਾਇਆ ਹੋਇਆ। ਇਸ ਤੋਂ ਬਾਅਦ ਅਸੀਂ ਇਹ ਵਾਲੀਆਂ 6 ਰੋ ਇੱਦਾਂ ਹੀ ਪਲੇਨ ਬੁਣ ਲੈਣੀਆਂ ਨੇ, ਫਿਰ ਅਸੀਂ ਫਿਰ ਇੱਦਾਂ ਇਸ ਪੈਟਰਨ ਨੂੰ ਪਾ ਲੈਣਾ। ਆ ਦੇਖੋ, ਸਾਡਾ ਪੈਟਰਨ ਬਣ ਕੇ ਹੋ ਗਿਆ ਤਿਆਰ। ਬਿਲਕੁਲ ਸੌਖਾ ਜਿਹਾ ਪੈਟਰਨ ਆ, ਵਧੀਆ ਪੈਟਰਨ ਲੱਗਦਾ। ਤੁਸੀਂ ਚਾਹੋ ਇਹਨੂੰ ਸਾਰੇ 'ਚ ਪਾ ਸਕਦੇ ਹੋ ਜਾਂ ਜਿਸ ਤਰ੍ਹਾਂ ਮੈਂ ਪਾਇਆ ਤੁਸੀਂ ਇੱਦਾਂ ਇਹਨੂੰ ਐਡਜਸਟ ਕਰ ਲਓ।
ਉੱਪਰ ਫਿਰ ਬਸ ਇਸ ਤੋਂ ਬਾਅਦ ਅਸੀਂ ਪਿੰਕ ਕਲਰ ਸ਼ੁਰੂ ਕਰ ਲੈਣਾ। ਦੇਖੋ, ਆ ਸਾਡਾ ਇੱਦਾਂ ਪੈਟਰਨ ਆ ਦੇਖੋ ਬਣ ਗਿਆ। ਬਸ ਇੱਦਾਂ ਅਸੀਂ ਇਹਨੂੰ ਪਾਈ ਜਾਣਾ ਤਾਂ ਸਾਡਾ ਪੈਟਰਨ ਬਣ ਕੇ ਤਿਆਰ ਹੋ ਗਿਆ। ਪੈਟਰਨ ਤੁਹਾਨੂੰ ਦੱਸਤਾ, ਬਾਕੀ ਤੁਹਾਨੂੰ ਪੂਰੀ ਐਕਸਪਲੇਨ ਕਰਤੀ ਤੇ ਫਿਰ ਤੁਸੀਂ ਬਣਾਓ ਇਹ ਵਾਲੀ ਤੇ ਮੈਨੂੰ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਆ ਫਿਰ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ, ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੁਸੀਂ ਆਪਣਾ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care.